ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਬੱਦੋਵਾਲ ਕਲਾਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਤੇ ਵੀਰਾਂ ਨੂੰ ਵਪਾਰ ਦਾ ਕੰਮ ਕਰਦੇ ਆ ਤੇ ਪਹਿਲੀ ਵੀਡੀਓ ਬਣਾਉਣ ਲੱਗੇ ਆਪਾਂ ਬਾਈ ਹੋਣਾਂ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਝੋਟੀਆਂ ਸੇਲ ਆ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਸੰਦੀਪ ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਧੰਨਵਾਦ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ।
ਚਲੋ, ਵਪਾਰ ਦਾ ਬਹੁਤ ਟਾਈਮ ਹੋ ਗਿਆ ਕਰਦੇ
ਵਪਾਰ ਦਾ ਕਰਦੇ ਤੇ ਕਾਫੀ ਟਾਈਮ ਤੋਂ ਸਾਂ।
ਹਾਂਜੀ, ਹਾਂਜੀ।
ਤੇ ਫਿਰ ਸਾਲ ਕੁ ਹੋ ਗਿਆ, ਫਿਰ ਬ੍ਰੇਕ ਕਰ ਲਈ।
ਹਾਂਜੀ।
ਤੇ ਫਿਰ ਮੈਂ ਕਿਹਾ ਅੱਜ ਸ਼ੁਰੂ ਕਰਦੇ ਆਂ ਤੇ ਸੰਦੀਪ ਭਾਜੀ ਤੋਂ ਅੱਜ ਵੀਡੀਓ ਪਾਉਂਦੇ ਆਂ।
ਕੋਈ ਗੱਲ ਨਹੀਂ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਜੀ ਕਰਦੇ ਨੂੰ?
ਤਕਰੀਬਨ 5-6 ਸਾਲ। ਪਹਿਲਾਂ ਤਾਂ ਆਪਾਂ ਵੈਸੇ ਢੋਆ ਢਵਾਈ ਕਰਦੇ ਸਾਂ।
ਅੱਛਾ ਜੀ।
ਤੇ ਫਿਰ ਅਸੀਂ ਆਪਣਾ ਵਪਾਰ ਸ਼ੁਰੂ ਕੀਤਾ।
ਠੀਕ ਆ।
ਤੇ ਸਾਡਾ ਜਾਣੀ ਕਿ ਰਾਜਸਥਾਨ ਏਰੀਆ ਸਾਈਡ ਜਿਵੇਂ ਹੋ ਗਈ ਮਾਲਵਾ ਪੂਰਾ।
ਅੱਛਾ, ਉਧਰ ਜਾਂਦੇ ਰਹੇ?
ਖਰੀਦ ਕੇ ਲਿਆਉਂਦੇ ਰਹੇ।
ਠੀਕ ਆ।
ਤੇ ਜੰਮੂ ਮੇਰਾ ਮਾਲ ਜ਼ਿਆਦਾ। ਪਹਿਲਾਂ ਤਾਂ ਮੈਂ ਖੈਰ ਗਾਵਾਂ ਦਾ ਜ਼ਿਆਦਾ ਕੀਤਾ, ਵੱਡੀਆਂ ਗਾਵਾਂ ਦਾ।
ਅੱਛਾ, ਵੱਡੀਆਂ ਗਾਵਾਂ।
ਛੋਟੀਆਂ ਦਾ ਨਹੀਂ।
ਠੀਕ ਆ।
ਵੱਡੀਆਂ ਗਾਵਾਂ ਦਾ।
ਠੀਕ ਆ, ਠੀਕ।
ਤੇ ਹੁਣ ਅਸੀਂ ਚੰਗੀਆਂ ਮੱਝਾਂ ਦਾ ਕਰਨਾ ਸ਼ੁਰੂ ਕੀਤਾ।
ਹਾਂਜੀ, ਹਾਂਜੀ, ਹਾਂਜੀ।
ਤਾਂ ਜੇ ਗਰਮੀ ਆ ਤਾਂ ਵੱਡੀ ਗਾਂ ਫਿਰ ਅਜੇ ਨਹੀਂ ਖਰੀਦਣੀ।
ਹਾਂ, ਬਿਲਕੁਲ।
ਇਸ ਕਰਕੇ।
ਚਲੋ, ਕੋਈ ਨਹੀਂ।
ਹਾਂਜੀ।
ਤੇ ਕਿੰਨੇ ਜੀ ਅੱਜ ਫਿਰ?
ਅੱਜ ਤਿੰਨ ਮਹੀਆਂ ਜੀ।
ਤਿੰਨ?
ਹਾਂਜੀ।
ਇੱਕ ਐਡਰੈਸ ਬੋਲੋ ਆਪਣਾ।
ਐਡਰੈਸ, ਪਿੰਡ ਮੇਰਾ ਬੱਦੋਵਾਲ ਕਲਾਂ।
ਹਾਂਜੀ।
ਨਾਂ ਰਣਜੀਤ ਸਿੰਘ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਫਤਿਹਗੜ੍ਹ ਚੂੜੀਆਂ।
ਠੀਕ ਹੈ। ਨਾਮ ਤੁਹਾਡਾ, ਫੋਨ ਨੰਬਰ?
7340।
ਹਾਂਜੀ।
970।
ਹਾਂਜੀ।
757।
ਨਾਮ ਰਣਜੀਤ ਸਿੰਘ ਜੀ?
ਨਾਂ ਰਣਜੀਤ ਸਿੰਘ ਜੀ।
ਚਲੋ ਬੋਲੋ। ਸੂਆ ਬਾਈ ਜੀ ਕਿੰਨਵਾਂ ਜੀ ਇਹ?
ਇਹ ਸੂਆ ਵੀਰ ਜੀ ਇਹਦਾ ਹੈਗਾ ਜੀ ਦੂਜਾ।
ਦੂਜਾ ਸੂਆ।
ਹਾਂ।
ਸੂਈ ਹੈ ਨਾ ਜੀ?
ਸੂਈ ਹੈ ਜੀ।
ਠੀਕ ਹੈ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਅੱਜ 15 ਦਿਨ ਗਿਣੋ ਜੀ।
15 ਦਿਨ ਹੋ ਗਏ।
ਹਾਂ, ਪਿਓਰ ਜੀਂਦ ਦੀ।
ਅੱਛਾ।
ਹਾਂ।
ਤੇ ਸਹੀ ਦੁੱਧ ਇਸ ਟਾਈਮ ਕਿੰਨਾ ਤਿਆਰ ਹੈ?
ਸਹੀ ਟਾਈਮ ਇਸ ਟਾਈਮ ਤੇ 13-14 ਕਿਲੋ ਦੁੱਧ ਤਿਆਰ।
ਇਹ ਸਾਰੀਆਂ ਝੋਟੀਆਂ ਉਧਰੋਂ ਆਈਆਂ?
ਸਭ ਝੋਟੀਆਂ ਉਧਰੋਂ ਆਈਆਂ।
ਇੱਧਰ ਕੋਈ ਵੀ ਹੈ ਨਹੀਂ?
ਨਹੀਂ, ਨਹੀਂ।
ਖੋਲੋ ਫਿਰ। ਚੁਆਈ ਚੋ ਵਧੀਆ ਜੀ ਬਿਲਕੁਲ?
ਚੁਆਈ ਨੰਬਰ 1 ਜੀ।
ਤੇ ਬੱਚਾ ਮਗਰ ਕੀ ਆ ਗਿਆ ਜੀ ਇਹਨੇ?
ਬੱਚਾ ਇਹਦਾ ਕੱਟਾ ਜਿਹਾ ਖੈਰ ਹੈ ਤੇ ਮਗਰ ਹੀ ਕੱਟੇ।
ਕੱਟਾ ਮਗਰ ਆ ਗਿਆ ਜੀ। ਤੇ ਦੇਖੋ ਵੱਡੀ ਝੋਟੀ ਆ, ਤੋਰੋ, ਲੰਮੀ ਤੋਰੋ। ਆਹ ਦੇਖੋ ਜੀ, ਵੱਡੀ ਝੋਟੀ ਨਾਲ ਜੀਂਦ ਦੀਆਂ ਝੋਟੀਆਂ ਜੀ। ਦੇਖੋ ਜੈਡ ਬਲੈਕ ਬਿਲਕੁਲ, ਹਾਂ ਭਾਜੀ।
ਕੱਦ ਹੀ ਬਹੁਤ ਲੰਮਾ।
ਹਾਂ, ਨਹੀਂ, ਬਹੁਤ ਵੱਡੀ ਝੋਟੀ ਹੈ ਜੀ। ਆ ਜਾਓ।
ਤੇ ਠੰਡੀਆਂ ਧੀਰੀਆਂ।
ਫਿਰ ਉਧਰੋਂ ਲੈ ਕੇ ਨਾ ਮਾੜੇ, ਇੱਧਰ ਲੋਕਲ ਨਹੀਂ ਦਿੰਦੇ।
ਇੱਥੇ ਜੇ ਕੋਈ ਤੇ ਚੰਗੀ ਹੋਵੇ।
ਲੈ ਲੈਂਦੇ ਨਹੀਂ।
ਤਾਂ ਨਹੀਂ।
ਠੀਕ ਆ, ਬੰਦ ਹੋ ਜੀ। ਮੁੱਲ ਜਾਇਜ਼ ਰੱਖੀਏ ਜੀ।
ਮੁੱਲ ਜਾਇਜ਼ ਜੀ ਸੰਦੀਪ ਜੀ।
ਬਿਲਕੁਲ, ਹਾਂਜੀ।
ਇਦਾਂ ਦੀ ਝੋਟੀ ਦਾ ਕਈ ਤੇ 2 ਲੱਖ ਹੀ ਮੰਗਦੇ ਆ।
ਹਾਂਜੀ।
ਬਾਕੀ ਤੁਸੀਂ ਦੱਸ ਦਿਓ।
ਨਹੀਂ, ਮੈਂ ਇਹਨਾਂ ਨੂੰ ਤੁਸੀਂ ਕੀ ਆਪ ਹੀ ਦੱਸਣਾ ਸੀ।
1.35 ਦੀ ਦੇ ਦਈਏ ਜੀ?
ਨਹੀਂ, ਕਰੀਏ ਹੋਰ ਥੱਲੇ।
1.30 ਦੀ ਦੇ ਜਾਂਗੇ ਜੀ।
ਹੋਰ ਕਰੀਏ ਮੇਰੇ।
ਬਾਕੀ ਤੁਸੀਂ ਦੱਸ ਦਿਓ, ਜਾਇਜ਼ ਕਰ ਦਿੰਦੇ।
ਹੋਰ ਕਰ ਦਿਓ, ਆਪ ਸਾਨੇ ਕਰ ਦਿਓ।
2000 ਹੋਰ ਛੱਡ ਦਿਆਂਗੇ ਜੀ।
1.28 ਦੀ।
1.28 ਦੀ ਦੇ ਦਿਆਂਗੇ।
ਹੋ ਜਾਊਗਾ ਮੌਕੇ ਮਾਣ ਤਾਨ।
ਮਾਣ ਤਾਨ ਖੁੱਲ੍ਹਾ ਕਰ ਦਾਂਗੇ।
ਕਰਦੇ ਆ ਜੀ ਪੂਰਾ।
ਬਾਕੀ ਬੰਦਾ ਪਸੰਦ ਕਰੇ, ਚੋਣ ਉਹਨੂੰ ਪਸੰਦ ਆਊ ਇਹਦੀ।
ਚਲੋ, ਇਹ ਜੀ?
ਇਹ ਝੋਟੀ ਹੈ ਜੀ 6 ਦੰਦ।
ਹਾਂਜੀ।
ਦੂਜਾ ਸੂਆ।
ਸੂਈ ਆ।
ਹਾਂ, ਇਹ ਅੱਜ ਹੈਗੀ ਜੀ ਚੌਥੇ ਦਿਨ ਦੀ ਸੂਈ।
ਹਾਂਜੀ, ਹਾਂਜੀ।
ਲੇਵੇ ਦੀ ਸਾਫ਼ ਕਰਤੀ ਅੱਜ।
ਮੂੰਹ ਦਿਖਾਓ ਮਾੜਾ ਮੂੰਹ। ਅੱਛਾ, ਬੋਲਾ ਹੀ ਆ ਜੀ।
ਬੋਲਾ ਹੀ ਆ।
ਕਿੰਨਾ ਸਟਾਰਟਿੰਗ ਆ?
ਸਟਾਰਟਿੰਗ ਅੱਜ ਕੋਈ 12 ਕਿਲੋ ਤੋਂ ਸ਼ੁਰੂ ਆ ਦੇ।
12 ਕਿਲੋ ਸ਼ੁਰੂ ਆ।
ਹਾਂਜੀ।
ਇਹਨੂੰ ਵੀ। ਲਓ ਜੀ, ਵੱਡੀ ਮੈਂਹ ਵੀ, ਇਹ ਵੀ ਜੀਂਦ ਤੋਂ ਹੀ। ਕੱਟਾ ਜੀ?
ਕੱਟਾ, ਕੱਟਾ ਜੀ।
ਨਹੀਂ, ਚੰਗੀ ਝੋਟੀ। ਇਹ ਦੁੱਧ ਫਿਰ ਕਿੰਨਾ ਕਰ ਜੂ ਭਾਜੀ?
ਦੁੱਧ ਇਹ ਜੀ 16-17 ਦੁੱਧ ਆਰਾਮ ਨਾਲ ਕੱਢੂ।
ਆਰਾਮ ਨਾਲ ਕਰ ਜੂਗੀ।
ਹਾਂ।
ਠੀਕ ਆ।
ਬਾਕੀ ਦੁੱਧ ਮਹੀਂ ਨੇ ਕੱਢਣਾ।
ਬਿਲਕੁਲ।
ਤੇ ਸੇਵਾ ਕਰਨ ਵਾਲਾ ਹੋਵੇ।
ਬਿਲਕੁਲ। ਤਾਜ਼ੀਆਂ ਬਿਲਕੁਲ, ਮਤਲਬ ਮੈਂ ਕਹਿਣਾ ਮੈਂ ਤਾਜ਼ੀਆਂ ਹੀ ਆ ਨਾ ਜੀ।
ਹਾਂਜੀ।
ਹਾਂਜੀ, ਬੋਲੋ।
ਇਹਦਾ ਵੀ ਜਾਇਜ਼ ਹੀ ਕਰਨਾ ਜੀ।
ਜੈ ਜੀ।
ਇਹਦਾ 1.40।
ਅੱਛਾ, ਇਹ ਕਿੰਨੇ ਦਿਓਗੇ ਫਿਰ?
1.40, 1.35 ਦੀ ਦੇ ਦਿਆਂਗੇ ਜੀ।
ਇਹਦਾ ਵੀ ਹੋ ਜਾਊਗਾ ਮੌਕੇ ਤੇ ਮਾਣ ਤਾਨ।
ਮੌਕੇ ਤੇ।
ਕਰ ਦੋਗੇ?
ਬਿਲਕੁਲ ਜੀ। ਚਲੋ, ਖੁੱਲ੍ਹਾ ਡੁੱਲ੍ਹਾ ਕਰਾਂਗੇ ਜੀ।
ਕਰ ਦੇ, ਖੁੱਲ੍ਹਾ ਡੁੱਲ੍ਹਾ ਕਰ ਦੇ। ਤੇ ਆਹ ਜੀ?
ਇਹ ਵੀ ਆ ਜੀ ਦੂਜਾ ਸੂਆ, ਇਹ ਵੀ ਪਿਓਰ ਜੇ।
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਜੈਡ ਬਲੈਕ ਫੁੱਲ। ਇਹ ਕੱਲ੍ਹ ਦੀ ਸੂਈ ਵੀਰ ਜੀ।
ਕੱਲ੍ਹ ਦੀ ਸੂਈ ਆ।
ਕੱਲ੍ਹ ਦੀ ਸੂਈ ਆ, ਵੇਖੋ ਮੈਲਾ ਪਿਆ ਮਾਰਨ ਡਈ ਇਹਦੇ।
ਠੀਕ ਆ।
ਹਾਂਜੀ।
ਬੱਚਾ ਮਗਰ?
ਬੱਚਾ ਕੱਟਾ ਜੀ ਇਹਦਾ ਵੀ।
ਇਹ ਵੀ ਖੋਲੋ। ਲਓ ਜੀ, ਕੱਟਾ ਮਗਰ, ਤਿੰਨਾਂ ਮਗਰ ਕੱਟੇ ਹੀ ਆ ਗਏ ਮੈਂ, ਹਨਾ?
ਮਗਰ ਕੱਟੇ ਆ ਜੀ।
ਤੇ ਬਾਈ ਜੀ, ਦੁੱਧ ਕਿੰਨਾ ਕਰ ਜੂ ਫਿਰ ਇਹ?
ਦੁੱਧ ਇਹ ਵੀਰ 17-18 ਜ਼ਰੂਰ ਕੱਢੂਗੀ।
ਅੱਛਾ।
17-18 ਨਹੀਂ ਤੇ 16 ਤੋਂ ਥੱਲੇ ਨਹੀਂ ਰਹੂਗੀ।
ਹਾਂ, ਹਾਂ, ਬਿਲਕੁਲ।
ਤੁਹਾਡੇ ਸਾਹਮਣੇ ਲੇਵਾ ਹੀ ਦੱਸਣ ਡਿਆ।
ਲੈ ਚੱਲੋ। ਚੁਆਈ ਬਾਈ ਜੀ ਬਿਲਕੁਲ ਵਧੀਆ ਜੀ।
ਚੁਆਈ ਨੰਬਰ 1 ਜੀ, ਰੂੰ ਵਰਗੀ। ਚੁਆਈ ਇਹਦੀ ਆ ਜੀ ਜਿੱਦਾਂ HF ਗਾਵਾਂ ਦੀ।
ਹਾਂਜੀ, ਹਾਂਜੀ, ਠੀਕ ਆ। ਹਾਂਜੀ।
ਠੰਡੀ ਧੀਰੀ ਰੱਜ ਕੇ ਜੀ।
ਬੋਲੋ।
ਇਹ ਸਾਰੀਆਂ ਨੂੰ ਨਰਮ ਦਾਂਗੇ ਜੀ।
ਹਾਂਜੀ।
ਨਰਮ ਲਈਏ, ਨਰਮ ਹੀ ਦਾਂਗੇ।
ਹਾਂਜੀ।
ਇਹ 1.10 ਦੀ ਦਾਂਗੇ ਜੀ।
ਹੋ ਜੂਗਾ ਹੋਰ?
ਬਿਲਕੁਲ।
ਕਿੰਨਾ?
ਜੋ ਤੁਸੀਂ ਕਹਿ ਦਿਓ।
ਲੱਖ ਦੀ ਜਾਂਦੀ।
ਹਾਂਜੀ।
ਲੱਖ ਦੀ।
ਨਹੀਂ, ਲੱਖ 'ਚ ਫਿਰ ਘਟ ਜਾਂਦੇ ਜੇ।
ਹੈਂ?
2000 ਘਟਾ ਦਿਆਂਗੇ।
ਇੱਕ ਚਲੋ, ਬੱਚੇ ਵਿਖਾਓ ਜੀ।
1.8 ਦੀ ਦੇ
ਆਹ ਬੱਚੇ ਜੀ।
ਇਹ ਹੈਗਾ ਜੇ ਵੱਡੀ ਜੀਂਦ, ਜਿਹੜੀ ਪਹਿਲੀ ਵੱਡੀ ਝੋਟੀ।
ਸਭ ਤੋਂ ਪਹਿਲੇ ਨੰਬਰ ਵਾਲੀ।
ਹਾਂ, 15 ਦਿਨ ਦੀ ਇਹ ਸੂਈ ਜੀ।
ਦੂਜਾ ਜੀ?
ਦੂਜੀ ਜੀ ਆਹ ਹੈਗਾ ਜੀ ਚੌਥੇ ਦਿਨ ਵਾਲੀ ਦਾ।
ਅੱਛਾ, ਠੀਕ।
2 ਨੰਬਰ ਦਾ।
ਇੱਕ ਹੋਰ।
ਦੂਜਾ ਕੱਢ ਬਾਹਰ।
ਉਹ ਅੰਦਰ ਆ?
ਆਹੋ, ਉਹ ਤੂੜੀ ਤੇ ਬਿਠਾਤਾ ਜੀ ਇਹਦੇ ਸਿਰੇ।
ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਉੱਥੇ ਵੇਖ ਲੈਂਦੇ ਆਪਾਂ, ਕੋਈ ਨਹੀਂ।
ਇਹ ਆਹ ਸੁੱਤਾ।
ਅੱਛਾ, ਆ ਬੱਚਾ। ਹਾਂ, ਤਾਜ਼ੀ ਆ ਕਹਿਣ ਚਲੋ।
ਤਾਜ਼ੀ, ਬਿਲਕੁਲ। ਬੌਲੇ ਦੇ ਵਿੱਚ।
ਬਸ ਠੀਕ। ਦੇਖੋ ਜੀ, ਤਿੰਨ ਪਸ਼ੂ ਸੇਲ ਆ, ਬਾਕੀ ਮੇਰੇ ਵੀਰ ਆਓ ਇੱਥੇ, ਚੈੱਕ ਕਰਕੇ, ਚੁਆਈ ਕਰਕੇ ਲੈ ਕੇ ਜਾਓ, ਹਨਾ ਜੀ? ਸਹੀ ਹੈ ਕਿ ਨਹੀਂ ਜੀ?
ਬਿਲਕੁਲ ਜੀ।
ਆ ਜਾਓ।
ਬਾਕੀ ਆਪਣੀ ਤਸੱਲੀ ਨਾਲ ਭਾਈ, ਹਰ ਬੰਦਾ ਆਣ ਕੇ ਆਪਣੀ ਤਸੱਲੀ ਕਰੇ।
ਬਿਲਕੁਲ।
ਦੋ ਟਾਈਮ ਦੀ ਚੁਆਈ ਕਰੇ, ਭਾਵੇਂ ਤਿੰਨ ਦੀ ਕਰੇ।
ਬਿਲਕੁਲ।
ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ।
ਠੀਕ ਹੈ ਜੀ। ਤੇ ਬਾਕੀ ਜੇ ਕੋਈ ਨੁਕਸ ਹੋਵੇ ਤਾਂ ਸਾਨੂੰ ਦੱਸੇ। ਬਿਲਕੁਲ। ਮੌਕੇ ਦੇ ਉੱਤੇ।
ਨੰਬਰ ਬੋਲੋ।
ਨੰਬਰ 7340 970 757।
ਹਾਂਜੀ। ਹਾਂਜੀ।
ਪਿੰਡ ਬੱਦੋਵਾਲ ਕਲਾਂ।
ਹਾਂਜੀ।
ਨਾਂ ਰਣਜੀਤ ਸਿੰਘ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।